ਇਸ਼ੂਜ਼ ਦੇ ਨਾਲ ਰਿਲੇਟਡ ਹੈਗੀ ਹੈ। ਮੈਂ ਥੋੜ੍ਹੀਆਂ ਆਪਰੇਸ਼ਨਲ ਡਿਟੇਲਸ ਹੈਗੀਆਂ, ਉਹ ਤੁਹਾਡੇ ਨਾਲ ਡਿਟੇਲ ਸ਼ੇਅਰਸ ਨਹੀਂ ਕਰ ਪਾਊਂਗਾ, ਬਟ ਮੈਂ ਤੁਹਾਨੂੰ ਜਿੰਨੀ ਕੁ ਇਨਫੋਰਮੇਸ਼ਨ ਮੇਰੇ ਕੋਲ ਹੈਗੀ ਆ, ਕੁਛ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਕਿ ਇਸ ਦੇ ਵਿੱਚ ਸੈਂਸਿਟੀਵਿਟੀ ਨੂੰ ਨਜ਼ਰ ਰੱਖਦੇ ਹੋਏ ਨਹੀਂ ਸ਼ੇਅਰ ਕੀਤੀ ਜਾ ਸਕਦੀ। ਕੁਛ ਤੱਥ ਹਜੇ ਵੈਰੀਫਾਈ ਕਰਨੇ ਹੈਗੇ। ਜੋ ਤੱਥ ਹੁਣ ਤੱਕ ਸਾਹਮਣੇ ਆਏ ਹੈਗੇ ਨੇ, ਉਹ ਇਸ ਤਰ੍ਹਾਂ ਹੈਗਾ ਕਿ ਆਪਣੇ FIR number ਜਿਹੜੀ ਹੈ 223 ਜਿਹੜੀ ਹੈਗੀ ਆ 24 ਦੀ ਅੰਡਰ ਸੈਕਸ਼ਨ ਐਕਸਟੋਰਸ਼ਨ ਦੀ ਜਿਹੜੀ ਹੈਗੀ ਆ PS division number ਸਾਡੇ 7 ਲੁਧਿਆਣੇ ਦੇ ਵਿੱਚ ਦਰਜ ਹੋਈ ਹੈ। ਇਹਦੇ ਵਿੱਚ ਇੱਕ ਵਿਕਟਮ ਸੀਗੇ, ਉਹਨਾਂ ਤੋਂ ਜਿਹੜੀ ਹੈਗੀ ਹੈ ਐਕਸਟੋਰਸ਼ਨ ਮਨੀ ਕੀਤੀ ਗਈ ਹੈ ਜਿਹੜੇ ਅਕਿਊਜ਼ ਦੇ ਕੋਲੋਂ ਜਿਹੜੀ ਹੈਗੀ ਆ ਉਹਨਾਂ ਦੇ ਨਾਂ ਦੇ ਉੱਤੇ। ਔਰ ਇਸ ਚੀਜ਼ ਨੂੰ ਸਾਡੇ CP ਸਾਹਿਬ ਨੂੰ ਜਦੋਂ ਪਤਾ ਲੱਗਾ, ਇਮੀਡੀਏਟਲੀ ਉਹਨਾਂ ਦੇ ਸਖਤ ਕਾਰਵਾਈ ਕਰਦੇ ਹੋਏ ਜਿਹੜੀ ਹੈਗੀ ਹੈ ਇਹਦੇ ਵਿੱਚ ਜਿਹੜਾ ਹੈਗਾ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਜਾਂ ਤੇ ਜੁਆਇੰਟ CP, ਜਿਹੜੇ ਜੁਆਇੰਟ CP ਸਾਹਿਬ ਹੈਗੇ ਨੇ ਆਪਣੇ ਜਸਕਰਨ ਸਿੰਘ ਤੇਜਾ ਜੀ, ਉਹਨਾਂ ਦੀ ਹਦਾਇਤਾਂ ਮੁਤਾਬਕ ਜਿਹੜਾ ਹੈਗਾ ਇਮੀਡੀਏਟਲੀ ਕਾਰਵਾਈ ਕਰਕੇ FIR ਦਰਜ ਕਰਕੇ ਇਹਦੇ ਵਿੱਚ ਜਿਹੜੇ ਸੀਗੇ ਸੋ ਕਾਲਡ ਜਰਨਲਿਸਟ ਵੈਦਰ ਸੀਗੇ ਕਿ ਨਹੀਂ ਸੀਗੇ, ਇਹ ਪ੍ਰੋਪਰ ਜਿਹੜਾ ਹੈਗਾ ਅਸੀਂ ਜਿਹੜੇ ਹੈਗੇ DPRO ਸਾਹਿਬ ਤੋਂ ਅਤੇ ਪੰਜਾਬ ਜਿਹੜੇ ਹੈਗੇ ਆਪਾਂ ਆਪਣੇ ਲੋਕ ਵਿਭਾਗ ਦੇ ਹੈਗੇ ਨੇ ਡਿਪਾਰਟਮੈਂਟ, ਉਹਨਾਂ ਤੋਂ DPO ਜਿਹੜੇ ਹੈਗੇ ਨੇ, ਉਹਨਾਂ ਤੋਂ ਪਤਾ ਕਰਕੇ ਕੀਤਾ ਜਾਏਗਾ ਕਿ ਵਾਕਈ ਸੀਗੇ ਜਾਂ ਨਹੀਂ ਸੀਗੇ। ਪਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਮੁਤਾਬਕ ਜਿਹੜਾ ਹੈਗਾ ਇਹ BN ਪੁਰੀ ਜਲੰਧਰ ਦੇ ਰਹਿਣ ਵਾਲੇ ਹੈਗੇ ਨੇ ਔਰ ਆਪਣੇ ਆਪ ਨੂੰ ਪ੍ਰੈਸ ਰਿਪੋਰਟਰ ਦਾ ਇਹਨਾਂ ਨੇ ਇੱਕ ਕਾਰਡ ਜਿਹੜਾ ਛਪਵਾਇਆ ਹੋਇਆ, ਜਿਹਦੇ ਉੱਤੇ ਇਹਨਾਂ ਨੇ ਖਬਰ ਪੰਜਾਬ ਦੀ TV web channel ਚਲਾ ਰਹੇ ਸੀਗੇ ਔਰ ਇਸ ਨਾਂ 'ਤੇ ਜਿਹੜੇ ਹੈਗੇ ਇਹਨਾਂ ਦੀਆਂ ਕਾਫੀ ਜਿਹੜੀਆਂ ਗਤੀਵਿਧੀਆਂ ਜਿਹੜੀਆਂ ਸੀਗੀਆਂ ਉਹ ਸ਼ੱਕੀ ਹੈਗੀਆਂ ਨੇ, ਜਿਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ। ਔਰ ਇਸ ਕੇਸ ਦੇ ਵਿੱਚ ਜਿਹੜੀ ਐਕਸਟੋਰਸ਼ਨ ਦੀ ਇਹਨਾਂ ਉੱਤੇ ਪਰਚਾ ਦਰਜ ਕੀਤਾ ਗਿਆ ਔਰ ਬਾਕੀ ਸਾਰੇ DPRO department ਤੋਂ ਸਾਰਾ ਕੁਝ ਵੈਰੀਫਾਈ ਕਰਕੇ ਵੇਖਿਆ ਜਾਏਗਾ ਕਿ ਵਾਕਈ ਜੈਨੂਅਨ ਪੱਤਰਕਾਰ ਸੀਗੇ ਜਾਂ ਨਹੀਂ ਸੀਗੇ। ਔਰ ਬਾਕੀ ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਅਪੀਲ ਕਰਦਾ ਕਿ ਜੇ ਕੋਈ ਇੱਦਾਂ ਦੀ ਕਿਸੇ ਆਮ ਵਿਅਕਤੀ ਨੂੰ ਧੋਖੇ ਨਾਲ ਜਾਂ ਕਿਤੇ ਮਨੀ ਦੀ ਐਕਸਟੋਰਸ਼ਨ ਕੀਤੀ ਜਾਂਦੀ ਹੈ ਪ੍ਰੈਸ ਦੇ ਨਾਂ 'ਤੇ, ਜ਼ਰੂਰ ਸਾਡੇ ਨੋਟਿਸ 'ਚ ਲਿਆਇਆ ਜਾਵੇ ਤਾਂ ਜੋ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਬਣਦੀ ਕਾਰਵਾਈ ਕੀਤੀ ਜਾਏ ਔਰ ਕਿਸੇ ਵੀ ਜਿਹੜਾ ਹੈਗਾ ਅਕਿਊਜ਼ ਦੇ ਨਾਲ ਜਿਹੜਾ ਹੈਗਾ ਜਾਂ ਵਿਕਟਮ ਦੇ ਨਾਲ ਧੋਖਾ ਨਾ ਹੋਵੇ, ਉਹਨਾਂ ਦੇ ਨਾਲ ਜਿਹੜੀ ਹੈਗੀ ਹੈ ਇਹੋ ਜਿਹੀ ਚੀਜ਼ ਕਿਤੇ ਕੀਤੀ ਜਾ ਸਕੇ।
ਲੇਕਿਨ ਸਰ, ਜੋ ਇਹਨਾਂ ਨੇ ਪੈਸਾ ਲਿੱਤਾ ਸੀਗਾ, ਥਾਣੇ ਦੇ ਵਿੱਚ ਹੀ ਲਿੱਤਾ ਸੀਗਾ? ਉਸ ਬੱਚੇ ਨੂੰ ਪਰਚਾ ਪਾਉਣ, ਪਰਚੇ ਤੋਂ ਛੁਡਵਾਉਣ
ਦੇਖੋ, ਇਹ ਜਿਹੜੀਆਂ ਚੀਜ਼ਾਂ, ਇਹ ਸਾਰੀਆਂ ਚੀਜ਼ਾਂ ਵੈਰੀਫਿਕੇਸ਼ਨਸ 'ਤੇ ਹੈਗੀਆਂ ਨੇ। ਇਹ ਬਾਹਰ ਇਹਨਾਂ ਨੇ ਕਿਤੇ ਕੀਤਾ, ਜੋ ਵੀ ਕੀਤਾ ਹੈਗਾ, ਉਹ ਸਾਰੀਆਂ ਜਿਹੜੀਆਂ part of investigation, but immediately ਜਿਹੜਾ ਹੈਗਾ ਅਸੀਂ ਪਰਚਾ ਦਰਜ ਕਰਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈਗੀ ਹੈ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਬਹੁਤ ਸੈਂਸਿਟਿਵ ਜਿਹੜਾ ਕੇਸ ਹੈਗਾ ਬਹੁਤ ਸੈਂਸਿਟਿਵ ਹੈ। ਅਸੀਂ ਓਪਨਲੀ ਜਿਹੜਾ ਹੈਗਾ ਪ੍ਰੈਸ ਦੇ ਨਾਲ ਕਦੇ ਵੀ ਆਪਾਂ ਉਸ ਕੇਸ ਨੂੰ ਡਿਸਕਸ ਨਹੀਂ ਕਰ ਸਕਦੇ।
ਨਾਮ ਤੋਂ ਕਦੋਂ ਤੋਂ ਧੋਖਾਧੜੀ ਕਰਦੇ ਸੀ ਤੇ ਇਹਨੂੰ ਕਿੱਥੋਂ ਗ੍ਰਿਫਤਾਰ ਕੀਤਾ ਸਰ?
ਦੇਖੋ, ਗ੍ਰਿਫਤਾਰ ਤਾਂ ਇਹਨਾਂ ਨੂੰ ਇੱਥੋਂ ਲੁਧਿਆਣੇ ਤੋਂ ਹੀ ਕੀਤਾ ਗਿਆ ਹੈਗਾ, ਬਟ ਜਿਹੜੇ ਕਦੋਂ ਤੋਂ ਕਰ ਰਹੇ ਸੀ, ਕਦੋਂ ਨਹੀਂ ਕਰ ਰਹੇ, ਇਹਨਾਂ ਦਾ ਰਿਮਾਂਡ ਲੈ ਲਿਆ, ਇਹ ਉਸ ਤਰੀਕੇ ਤੋਂ ਪਤਾ ਕੀਤਾ ਜਾਏ। ਹੁਣ ਜਿੰਨੇ ਵੀ ਇਹਨਾਂ ਦੇ ਕੇਸਿਸ ਰੈਫਰੈਂਸ 'ਤੇ ਕੀਤੇ ਹੋਣਗੇ ਜਾਂ ਕਿਤੇ ਨਾ ਕਿਤੇ, ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਕਰਦਾ ਵੀ ਜੇ ਕਿਸੇ ਵਿਅਕਤੀ ਨੂੰ ਲੱਗਦਾ ਕਿ ਇਹਨਾਂ ਦੇ ਨਾਲ ਕੋਈ ਐਸੀ ਚੀਜ਼ ਹੋਈ ਹੈ ਤੇ ਉਹ ਜ਼ਰੂਰ ਸਾਡੇ ਕੋਲ ਆਉਣ, ਅਸੀਂ ਇਸ ਕੇਸ ਨੂੰ ਹੋਰ ਮਜ਼ਬੂਤ ਜਿਹੜਾ ਹੈ ਉਹ ਸਾਹਮਣੇ ਕਰ ਸਕਦੇ।
ਇਸ ਤੋਂ ਪਹਿਲਾਂ ਵੀ ਕੋਈ ਇਹਨਾਂ ਦੇ ਕੋਈ ਹੈਗਾ ਕੋਈ ਪਰਚਾ?
ਦੇਖੋ, ਫਿਲਹਾਲ ਜਿਹੜੀ ਸਾਡੇ ਕੋਲ ਕੰਪਲੇਂਟ ਆਈ ਸੀ, ਸੀਪੀ ਸਾਹਿਬ ਕੋਲ ਆਈ, ਸਾਡੇ ਜੁਆਇੰਟ ਸੀਪੀ ਸਾਹਿਬ ਕੋਲ ਆਈ ਸੀ, ਉਸ 'ਤੇ ਅਸੀਂ ਕਾਰਵਾਈ ਕਰਤੀ ਹੈ। ਜੇ ਤੁਹਾਡੇ ਕਿਸੇ, ਕਿਉਂਕਿ ਇਹ ਚੀਜ਼ ਇੱਦਾਂ ਦੀ ਹੁੰਦੀ ਹੈ ਕਿ 1 ਟੂ 1 ਹੁੰਦੀ ਹੈ, ਜੇ ਕਿਸੇ ਨਾਲ ਕਿੱਦਾਂ ਹੈਗੀ ਹੈ ਜਾਂ ਕਿਸੇ ਕੋਲ ਇਨਫੋਰਮੇਸ਼ਨ ਹੈ, ਸਾਡੇ ਨਾਲ ਜ਼ਰੂਰ ਸ਼ੇਅਰ ਕਰੋ ਔਰ ਅਸੀਂ ਉਸ 'ਤੇ ਬਣਦੀ ਕਾਰਵਾਈ ਕਰਾਂਗੇ।
ਜੀ। ਕਿੰਨੇ ਰੁਪਈਏ ਲਿੱਤੇ ਗਏ ਸੀਗੇ ਸਰ ਇਸ ਮਾਮਲੇ ਦੇ ਵਿੱਚ, ਇਹ ਤਾਂ ਤੁਸੀਂ ਦੱਸ ਸਕਦੇ ਹੋ?
ਇਹਦੇ ਵਿੱਚ ਜਿਹੜਾ ਹੈਗਾ 1.5 ਲੱਖ ਦੀ ਅਮਾਊਂਟ ਜਿਹੜੀ ਸੀਗੀ, ਬਟ 50,000 ਜਿਹੜਾ ਹੈਗਾ ਉਹ ਇਹਨਾਂ ਨੇ ਰਿਸੀਵ ਕੀਤਾ ਸੀਗਾ।
ਜੀ।
ਬਾਕੀ ਕਿੱਥੇ ਕਿੱਥੇ ਗਈ, ਕਿਵੇਂ ਕਿਵੇਂ ਗਈ ਹੈ, ਉਹ ਰਿਮਾਂਡ ਲੈ ਕੇ ਹੁਣ ਪਤਾ ਕੀਤਾ ਜਾਏਗਾ।
ਗੂਗਲ ਪੇ ਆਨਲਾਈਨ ਲਿੱਤੇ ਗਏ ਸੀਗੇ ਪੈਸੇ, ਕੈਸ਼?
ਸਰ, ਦੋ
ਇਹ ਜਿਹੜੀ ਚੀਜ਼ ਸਾਰੀ ਹੈ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ ਸਰ।
ਸਰ, ਦੋ ਜਣਾਂ ਨੂੰ ਗ੍ਰਿਫਤਾਰ ਕੀਤਾ, ਇਹਨਾਂ ਦੇ ਨਾਲ ਹੋਰ ਵੀ ਕਿਸੇ ਦੀ ਅਟੈਚਮੈਂਟ ਹੈ ਸਰ?
ਇਹੀ ਚੀਜ਼ ਜਿਹੜੀ ਹੈਗੀ ਆ, ਹੋ ਸਕਦਾ ਇਹਨਾਂ ਦਾ ਕਾਫੀ ਵੱਡਾ ਗੈਂਗ ਹੋਵੇ ਔਰ ਇਹਦੇ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਬਹੁਤ ਉਮੀਦ ਹੈ। ਤੁਹਾਨੂੰ ਜਲਦੀ ਇਸ ਬਾਰੇ ਦੱਸਿਆ ਜਾਏਗਾ।
ਇਹ ਸਰ ਕਿਰਾਏ ਤੇ ਰਹਿੰਦੇ ਨੇ?
ਇਹ ਚੀਜ਼ਾਂ ਜਿਹੜੀਆਂ ਸਾਰੀਆਂ ਮੈਂ ਤੁਹਾਨੂੰ ਕਹਿ ਰਿਹਾ ਵੈਰੀਫਿਕੇਸ਼ਨਸ ਦੀਆਂ ਹੈਗੀਆਂ, ਜਦ ਤੱਕ ਵੈਰੀਫਾਈ ਨਹੀਂ ਹੋ ਰਹੀਆਂ ਮੈਂ ਤੁਹਾਨੂੰ ਨਹੀਂ ਸ਼ੇਅਰ ਕਰ ਸਕਦਾ।
ਉਹ ਡਿਟੇਲ ਤਾਂ ਨਹੀਂ ਖੰਗਾਲੀ ਗਈ ਸਰ ਜੇ ਇਹਨਾਂ ਦੀ, ਜਿਹੜਾ ਉਹ ਪ੍ਰੈਸ ਦਾ ਇੱਕ ਕਾਰਡ ਜਿਹੜਾ ਬਣਾਇਆ ਗਿਆ ਵਾ, ਉਹ ਤੇ ਕੋਈ ਰਜਿਸਟ੍ਰੇਸ਼ਨ ਨੰਬਰ ਹੋ ਗਿਆ, ਜਿੱਦਾਂ RNA number ਹੋ ਗਿਆ, ਕੁਛ ਉਹਦੇ ਵਿੱਚ ਰੈਫਰੈਂਸ ਕੀਤਾ ਗਿਆ?
ਹਾਂ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਇਹੀ ਚੀਜ਼ ਮੈਂ ਕਹਿ ਰਿਹਾ ਨਾ, ਜਿੱਦਾਂ ਤੁਹਾਡਾ ਪ੍ਰੋਸੀਜਰ ਹੈਗਾ, ਯੈਲੋ ਕਾਰਡਸ ਹੁੰਦੇ ਨੇ ਸਾਰਿਆਂ ਦੇ ਹੁੰਦੇ, ਪ੍ਰੈਸ ਦੇ ਹੁੰਦੇ ਨਾ, ਉਹ ਹੈਗੇ ਨਹੀਂ ਹੈਗੇ, ਉਹ ਸਾਰੀ ਚੀਜ਼ ਇੱਕ ਪ੍ਰੋਟੋਕੋਲ ਹੈਗਾ ਕਿ ਤੁਹਾਡੇ ਲੈਟਰ ਲੈ ਕੇ ਇੱਕ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜਾ DPRO ਸਾਹਿਬ ਨੂੰ ਪੁੱਛਿਆ ਜਾਏਗਾ ਜਾਂ ਵੀ ਇਹ ਵਾਕਈ ਸੀਗੇ ਜੈਨੂਅਨ ਕਿ ਨਹੀਂ ਸੀਗੇ। ਨਹੀਂ ਹੋਣਗੇ, ਜੇ ਫੇਕ ਡਾਕੂਮੈਂਟਸ ਹੋਣਗੇ ਤਾਂ ਫਿਰ ਇਹਨਾਂ ਦੇ ਐਡੀਸ਼ਨ ਕਰਕੇ ਉਸ ਹਿਸਾਬ ਨਾਲ ਅੱਗੇ ਕਾਰਵਾਈ।